ਰਿਤਿਕ ਗੋਇਲ ਭਾਈ।
ਕੀ ਹੋਇਆ ਕੀ ਸੀ?
ਗੱਲ ਕੀ ਹੋਈ ਸੀ ਭਾਜੀ?
ਕੁਝ ਨਹੀਂ ਭਾਈ, ਤਾਰ ਵਿੱਚ ਵੱਜੀ ਤਾਂ ਐਕਸੀਡੈਂਟ ਹੋਇਆ।
ਨਹੀਂ, ਤਾਰ ਕਿੱਥੇ ਵੱਜੀ?
ਭਾਈ ਆਹ ਤਾਰ ਤੁਹਾਨੂੰ ਦਿਖਦੀ ਹੋਣੀ।
ਅੱਛਾ, ਬਿਜਲੀ ਤਾਰ ਸੀਗੀ
ਫਸੀ ਹੋਈ ਆ।
ਤੇ ਤਾਰ ਨੇ ਗੱਡੀ ਘੁਮਾਤੀ ਭਾਜੀ।
ਤਾਰ ਨੇ ਗੱਡੀ ਨਹੀਂ ਘੁਮਾਈ ਭਾਈ, ਇੱਥੇ ਤਾਰ ਬਾਹਰ ਨੂੰ ਆਈ ਹੋਈ, ਉੱਥੋਂ ਫਸ ਕੇ ਬ੍ਰੇਕ ਲਾਈ ਤਾਂ ਵਿੱਚ ਵੱਜੀ ਆ।
ਅੱਛਾ, ਤਾਰ ਵਿੱਚ
ਵਿੱਚ ਵੱਜੀ।
ਹਾਂਜੀ।
ਮਤਲਬ ਤਾਰ ਗੱਡੀ 'ਚ ਫਸ ਗਈ।
ਦੀਆਂ ਬੋਤਲਾਂ ਵਿੱਚ ਸੀ।
ਭਾਈ, ਸ਼ਰਾਬ ਦੀਆਂ ਬੋਤਲਾਂ ਵੀ ਵਿੱਚ ਰੱਖੀਆਂ।
ਹਾਂਜੀ, ਸ਼ਰਾਬ ਭਾਈ ਯਾਰ, ਸ਼ਰਾਬ ਦੀਆਂ ਬੋਤਲਾਂ ਪੁਰਾਣੀਆਂ ਹੀ ਕਿਆ।
ਭਾਈ, ਪੁਰਾਣੀ ਉਹ ਤਾਂ ਭਰੀ ਪਈ ਸ਼ਰਾਬ।
ਭਾਈ ਕਿੱਥੇ ਭਰੀ ਦਿਖਾਓ।
ਆਹੋ ਦੇਖੋ, ਸ਼ਰਾਬ ਪਈ ਭਾਈ ਬੋਤਲ 'ਚ।
ਦਿਖਾਓ ਕਿੱਥੇ ਆ ਭਰੀ, ਦਿਖਾਓ ਕਿੱਦਾਂ ਵਾ।
ਭਾਈ, ਬੋਤਲ ਸ਼ਰਾਬ ਦੇਖੋ, ਉਹ ਦੇਖੋ ਭਾਈ, ਸ਼ਰਾਬ ਪਈ ਬੋਤਲ 'ਚ।
ਕਿੱਥੇ ਬਈ ਭਾਈ?
ਉਹ ਚੱਕੋ ਭਾਜੀ, ਦੇਖੋ ਤੁਸੀਂ।
ਗੱਡੀ ਭਾਈ ਉਹ ਪੁਰਾਣੀ ਆ
ਭਾਈ, ਗੱਡੀ ਦੇ ਅੰਦਰ ਵੀ ਕਹਿੰਦੇ ਸ਼-
ਜੀ, ਇਹ ਤੇ ਤਾਰ ਕਿਹੜੀ ਸੀਗੀ, ਕਿਹੜੀ ਥੱਲੇ ਸੀਗੀ ਦੱਸੋ ਕਿਹੜੀ ਤਾਰ
ਕਿਹੜੀ ਭਾਈ ਤਾਰ ਦੱਸੋ?
ਤੁਸੀਂ ਮਹੱਲੇਦਾਰ ਹੋ ਜੀ?
ਸੀਗੀ? ਹਾਂਜੀ।
ਹਾਂ, ਭਾਈ, ਕੀ ਹੋਇਆ ਕੀ ਸਰ?
ਨਵਦੀਪ ਮਹਾਜਨ। ਕਿਹੜੀ ਤਾਰ ਥੱਲੇ ਕਿਹੜੀ ਸੀਗੀ ਇਹਨਾਂ
ਸਰ, ਇਹ ਕਹਿੰਦੇ ਤਾਰ ਦੇ ਨਾਲ ਲੱਗਣ ਕਰਕੇ ਗੱਡੀ ਘੁੰਮ ਗਈ।
ਕਿਹੜੀ ਤਾਰ ਥੱਲੇ ਸੀਗੀ ਦੱਸੋ ਤਾਂ ਸਹੀ।
ਕੋਈ ਤਾਰ ਨਹੀਂ ਸੀਗੀ, ਕੋਈ ਕੁਛ ਨਹੀਂ ਸੀਗਾ।
ਇੰਨੀਆਂ ਗੱਡੀਆਂ ਲੰਘਦੀਆਂ, ਕੋਈ ਤਾਰ ਆ ਬੋਤਲ ਖਾਲੀ ਹੈ।
ਸਰ, ਇਹ ਗੱਡੀ ਕਿ- ਕਿੱਥੋਂ ਨਿਕਲੀ ਬੋਤਲ ਸਰ ਇਹ?
ਇਹ ਇਹਦੀ ਗੱਡੀ ਚੋਂ ਸੁੱਟੀ ਇਹਨੇ ਕੱਢ ਕੇ ਸੁੱਟੀ।
ਅੱਛਾ, ਗੱਡੀ ਚੋਂ ਕੱਢ ਕੇ ਸੱਟੀ ਆ।
ਭਾਈ ਕਿਹੜੇ ਵੇਲੇ ਸੁੱਟੀ ਵੀ?
ਉਹ ਤੁਹਾਡੇ ਸਾਹਮਣੇ ਮਹੱਲਾ ਨਿਵਾਸੀ ਕਹਿ ਰਹੇ ਜੀ।
ਹੁਣੀ ਦੱਸਣਗੇ ਯਾਰ, ਕਿਹੜੇ ਵੇਲੇ ਕਿ ਝੂਠ ਕੇ ਬੋਲਦਾ ਪਿਆ।
ਕਿਹੜਾ ਝੂਠ ਬੋਲਿਆ ਭਾਈ?
ਓਏ ਦੇਖ, ਤੈਨੇ ਜਿੰਨੀ ਸ਼ਰਾਬ ਨਾਲ ਪੇਸ਼ ਆ ਰਿਹਾ ਨਾ, ਉਦਾਂ ਹੀ ਰਹਿ ਤੂੰ, ਸਮਝ ਗਿਆ?
ਉਹ ਮੇਰਾ ਭਰਾ
ਜੇ ਹੁਣ ਬਚ ਗਈ ਤਾਂ ਬਚ ਗਈ ਹੈ।
ਆ ਛੁੱਟੀ ਹੈ ਤਾਂ ਛੁੱਟੀ ਹੈ ਯਾਰ,
ਛੁੱਟੀ ਹੈ ਤਾਂ ਛੁੱਟੀ ਹੈ।
ਕਿਹੜੀ ਗੱਲ ਹੋ ਗਈ
ਛੁੱਟੀ ਹੈ,
ਬਾਈ ਰਾਮ ਨਾਲ, ਇਹ ਗੱਲ ਗਲਤ ਆ ਤੇਰੀ।
ਓਏ ਆਰਾਮ ਨਾਲ ਗੱਲ ਕਰ,
ਹੈਲੋ,
ਛੁੱਟੀ ਹੈ,
ਸਮਝ ਗਿਆ?
ਇਹ ਗੱਲ ਗਲਤ ਆ।
ਛੁੱਟੀ ਹੈ।
ਛੁੱਟੀ ਹੈ।
ਏਦਾਂ ਸ਼ਰਾਬ ਪੀਤੀ ਦੀ ਚੜੋ ਨਾ ਮੋਟਰਸਾਈਕਲ ਲੈ, ਇਹ ਗੱਲ ਗਲਤ ਆ।
ਜਿਹੜੀ ਗੱਲ ਕਰਨੀ ਹੈ ਨਾ, ਆਰਾਮ ਨਾਲ ਗੱਲ ਕਰ।
ਛੁੱਟੀ ਆ।
ਮੁੰਡੇ ਕਿਹੜੇ ਮੁੰਡੇ?
ਨਾ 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 ਨਾ, ਇਹ ਬੋਤਲ ਪਾਓ ਛੁੱਟੀ ਕੱਢ ਕੇ ਪਹਿਲਾਂ ਵਿੱਚੋਂ ਬਾਹਰ।
ਭਾਜੀ, ਭਾਜੀ, ਕੀ ਨਾਮ ਆਪਣਾ?
ਹੁਣ ਕਹਿੰਦਾ ਜੋ ਕਰਨਾ ਕਰ ਲਾਂਗੇ।
ਭਾਜੀ, ਭਾਜੀ, ਕੀ ਨਾਮ ਆਪਣਾ?
ਮੇਰਾ ਆਸ਼ੂ ਭਾਜੀ।
ਭਾਈ, ਕੀ ਗੱਡੀ ਵਿੱਚੋਂ ਸ਼ਰਾਬ ਕੱਢ ਕੇ ਸੱਟੀ ਇਹਨਾਂ ਨੇ?
ਭਾਈ, ਸਾਡੇ ਸਾਹਮਣੇ ਬੋਤਲ ਛੁੱਟੀਆਂ ਗੱਡੀ ਚੋਂ ਭਾਈ, ਇੱਕ ਬੋਤਲ ਤੋੜੀ ਪਈ, ਉਹ ਦੇਖੋ ਜੀ ਇਹਨਾਂ ਨੇ ਛੋਟੇ ਦੀਆਂ ਬੋਤਲਾਂ ਕੋਕ।
ਤੇ ਗੱਡੀ ਗੱਡੀ ਦੇ ਵਿੱਚ ਵੀ ਸ਼ਰਾਬ ਪਈ, ਗੱਡੀ ਦੇ ਵਿੱਚ ਵੀ ਪਈ ਆ।
ਹਾਂਜੀ, ਆਹ ਭਾਈ ਸਿੱਟੀਆਂ ਗੱਡੀ।
ਦਿਖਾਓ ਜੀ, ਦਿਖਾਓ, ਦਿਖਾਓ ਜੀ ਗੱਡੀ ਦੀ ਸ਼ਰਾਬ।
ਆ ਗੱਡੀ ਇਹਨੇ ਗੱਡੀ ਗੱਡੀ ਖੋਲ।
ਦਿਖਾਓ, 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 ਖੋਲੋ ਜੀ, ਖੋਲੋ, ਖੋਲੋ,
ਹਲੋ, ਖੋਲੋ
ਉਹ ਆ ਗੱਡੀ ਖੋਲ, ਅੱਗੇ ਅੱਗੇ ਖੋਲ, ਆ ਫਰੰਟ ਖੋਲੇ, ਫਰੰਟ ਖੋਲ।
ਦਿਖਾਓ ਜੀ, ਕਿੱਥੇ ਪਈ ਬੋਤਲ?
ਨਹੀਂ, ਆ ਇੱਧਰ ਦੇਖੋ, ਟੁੱਟੀ ਪਈ ਬੋਤਲ ਇੱਧਰ ਦੇਖੋ ਨਾ ਆ।
ਭਾਈ, ਸ਼ਰਾਬ ਦੀਆਂ ਬੋਤਲਾਂ ਕਿੱਦਾਂ ਆ ਗਈਆਂ ਫਿਰ?
ਉਹ ਯਾਰ, ਤੁਸੀਂ ਤੂੰ ਹੱਥ ਬੋਲਦਾ ਨਹੀਂ ਹੱਥ।
ਹਾਂਜੀ।
ਮੈਂ ਸਗੋਂ
ਗੱਡੀ ਤੁਸੀਂ ਚਲਾ ਰਹੇ ਸੀ?
ਹਾਂ, ਮੈਂ ਚਲਾਣ ਡਿਆ ਸੀ।
ਭਾਈ, ਬੋਤਲ ਵਿੱਚੋਂ ਸੱਟੀ ਗਈ ਤੁਹਾਡੇ ਵੱਲੋਂ?
ਮੈਨੂੰ ਨਹੀਂ ਪਤਾ ਭਾਈ, ਸ਼ਰਾਬ ਨਹੀਂ ਸੁੱਟੀ ਗਈ ਯਾਰ।
ਸ਼ਰਾਬ ਦੀ ਬੋਤਲ ਤੁਹਾਡੇ ਵੱਲੋਂ ਸੱਟੀ ਗਈ?
ਨਹੀਂ,
ਮੇਰੀ ਗੱਲ ਸੁਣ ਯਾਰ, ਤਾਰ ਵਿੱਚ ਫਸੀ ਉੱਥੋਂ।
ਤੁਸੀਂ ਸੁੱਟੀ ਹੈ ਜੀ। ਸੋ ਇੱਕ ਕਹਿ ਸਰ, ਉਹਨਾਂ ਵੱਲੋਂ ਕਿਹਾ ਤੁਹਾਡੇ ਗੱਡੀ ਦੇ ਅੰਦਰ ਸ਼ਰਾਬ ਵੀ ਡੁੱਲੀ ਹੋਈ ਆ, ਬੋਤਲ ਵੀ ਟੁੱਟੀ ਹੋਈ ਆ।
ਭਾਈ ਯਾਰ, ਮੈਂ ਨਹੀਂ ਡਰਿੰਕ ਕਰਦਾ। ਭਾਈ ਯਾਰ, ਮੇਰੀ ਗੱਲ ਸੁਣ, ਆਪਾਂ ਅੱਗੇ ਸਾਹਮਣੇ ਕੈਮਰਾ ਲਾਇਆ, ਤਾਰ ਉੱਥੇ ਵਿੱਚ ਫਸੀ ਹੈ, ਤਾਰ ਨੇ ਕੰਮ ਕਮਾਇਆ
ਭਾਜੀ, ਤੁਸੀਂ ਕਿੱਦਾਂ ਦੇਖਦੇ ਹੋ ਇੱਕ ਬਿਜਲੀ ਦੀ ਇਮਾਰਤ ਹੈ ਜਿਹੜੀ ਇੱਕ ਸਰਕਾਰੀ ਅਹ, ਜਿਹੜੇ ਖੰਭਾ ਲੱਗਾ, ਉਹਦੇ ਵਿੱਚ ਗੱਡੀ ਮਾਰੀ ਕਿ ਤੁਹਾਡੇ ਵੱਲੋਂ?
ਤੇ ਭਾਈ ਤਾਰ ਥੋੜੀ ਵਿੱਚ ਆਣੀ ਹੈ।
ਭਾਜੀ, ਕਹਿੰਦੇ ਸ਼ਰਾਬ ਨਹੀਂ ਪੀਤੀ ਕਹਿੰਦੇ।
ਮਿੰਟ, ਇੱਕ ਮਿੰਟ ਭਾਜੀ, ਗੱਲ ਆ, ਇੱਕ ਮਿੰਟ ਕਰੋ, ਮੈਂ ਗੱਲ ਕਰਦੇ ਪਏ ਨਾ।
ਹਾਂਜੀ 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 ਸਰ, ਕਰੋ ਗੱਲ।
ਹਾਂਜੀ, ਉੱਥੇ ਇੱਕ ਗੱਡੀ ਵੱਜੀ, ਆਪਾਂ ਇੱਕ ਅਗਲੇ ਦਾ ਨੁਕਸਾਨ ਹੋਇਆ, ਜੋ ਉਹਦਾ ਨੁਕਸਾਨ ਵਾਲਾ ਨੂੰ ਦਿਓ, ਆਪਾਂ ਇੱਥੇ ਭਾਜੀ ਨੁਕਸਾਨ ਨਹੀਂ ਮੰਗ ਰਹੇ ਕੋਈ ਵੀ, ਠੀਕ ਹੈ ਜੀ?
ਨੁਕਸਾਨ ਦੱਸੋ।
ਗੱਲ ਪਤਾ, ਮੈਂ ਤੁਹਾਡੀ ਗੱਲ ਸਹਿਮਤ ਤੇ ਬਾਈ ਨੂੰ ਪੁੱਛੋ, ਬਾਈ ਨੂੰ ਪੁੱਛੋ ਕੀ ਕਿਹਾ ਸੀ ਉਹਨੂੰ। ਗਲਤ ਬੋਲੇ ਆ ਕੇ ਕੁਛ ਵੀ, ਇੱਕ ਵਾਰੀ ਵੀ ਕੁਛ ਨਹੀਂ ਕਿਹਾ ਉਹਨਾਂ ਨੂੰ, ਤੁਹਾਨੂੰ ਕੋਈ ਗਲਤ ਨਹੀਂ ਬੋਲੇ।
ਹਾਂਜੀ
ਸ਼ਰਾਬ ਪੀਤੀ ਸੀ ਇਹਨਾਂ ਨੇ, ਬੜੇ ਅੰਨੇ ਹੋਏ ਸੀਗੇ ਸ਼ਰਾਬ ਪੀ ਕੇ। ਇਹ ਹੁਣ ਐਵੇਂ ਕਹੀ ਜਾਂਦੇ ਵੀ ਇਹ ਤਾਰ ਲਟਕਦੀ ਪਈ ਸੀਗੀ, ਕੁਛ ਵੀ ਨਹੀਂ ਸੀਗਾ।
ਉਹ ਨਿਕਲ ਗਏ ਗੱਡੀ ਵਾਲੇ, ਉਹਨਾਂ ਕੇ ਜਾਣ ਦਿੱਤਾ, ਉਹਨਾਂ ਕੇ ਜਾਣ ਦਿੱਤਾ ਭੈਣ।
ਮੂਹਰੇ ਗੱਡੀ ਖੜੀ ਸੀਗੀ, ਇਹਨਾਂ ਕੋਲ ਕੰਟਰੋਲ ਨਹੀਂ ਹੋਈ ਗੱਡੀ, ਸਿੱਧੀ ਖੰਭੇ 'ਚ ਵੱਜੀ ਇਹਨਾਂ ਬ੍ਰੇਕ ਮਾਰੀ ਹੈ, ਸਿੱਧੀ ਖੰਭੇ 'ਚ ਵੱਜੀ ਹੈ।
ਉਸ ਵੇਲੇ ਤਾਂ ਅੱਠ ਨੰਬਰ ਉਹਨਾਂ ਤਾਂ ਲੱਗਦਾ ਹੀ ਨਹੀਂ ਏਦਾਂ ਨਾ।
ਕਾਰ ਤਾਂ ਉਹਨਾਂ ਦੀ ਇੱਥੇ ਹੀ ਹੈ।
ਤੇ ਹਾਈ ਵੋਲਟੇਜ ਤਾਰਾਂ ਸੀਗੀਆਂ, ਉਹ ਉਧਰੋਂ ਦੇਖੋ ਏਸੀ ਦੇ ਵਿੱਚ ਖੰਭਾ ਵੱਜਿਆ ਜਾ ਕੇ, ਏਸੀ ਵੀ ਉਹਨਾਂ ਦਾ ਬਲਾਸਟ ਹੋ ਗਿਆ।
ਸਰ, ਦੇਖਿਆ ਜਾਵੇ ਮੁਹੱਲੇ ਦੇ ਵਿੱਚ ਹੋਰ ਵੀ ਗੱਡੀਆਂ ਬਾਹਰ ਖੜੀਆਂ ਨੇ, ਅਗਰ ਕੋਈ ਵੱਡਾ ਨੁਕਸਾਨ ਹੋ ਜਾਂਦਾ ਤਾਂ ਕੌਣ ਜ਼ਿੰਮੇਵਾਰ ਹੁੰਦਾ ਭਾਜੀ?
ਜ਼ਿੰਮੇਵਾਰੀ ਫੇਰ ਹੁਣ ਅ, ਅ, ਸਾਰੀ ਇਹਨਾਂ ਦੀ ਸੀਗੀ, ਹੁਣ ਕੀ ਬੰਦਾ ਕੀ ਕਰ ਸਕਦਾ ਹੁਣ?
ਪਰ ਤੁਸੀਂ ਦੇਖ ਸਕਦੇ ਹੋ ਤੁਹਾਨੂੰ ਮੌਕੇ ਤੇ ਉਦੋਂ ਇੱਥੋਂ ਜਾ ਚੁੱਕੇ ਸਰ।
ਹੁਣ ਅਸੀਂ ਹੁਣ ਦੱਸੋ, ਹੁਣ ਆ ਗਏ ਆ ਗਏ ਪੁਲਿਸ ਵਾਲੇ ਆ ਗਏ ਆ।
ਸੋ ਦੁਬਾਰਾ ਲੜਕੇ ਆ ਗਏ।
ਆ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਿਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ ਛੇ ਸੌ ਉਣੰਜਾ ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ।
ਗੁਰੂ ਰਹਿਮਤ ਜੀ, ਅਠਾਨਵੇਂ ਸੱਤ ਸੌ ਇੱਕੀ ਅਠਾਹਠ ਪੰਜ ਸੌ ਤ੍ਰਿਆਨਵੇਂ।